ਕਿਸਾਨ ਆਗੂ ਖੇਤੀਬਾੜੀ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ ਨੇ। ਆਪਣਾ ਗੁੱਸਾ ਸਰਕਾਰ ਦੇ ਪ੍ਰਤੀ ਜ਼ਾਹਰ ਕੀਤਾ ਹੈ। ਆਖਰ ਕਿਸ ਗੱਲ ਨੂੰ ਲੈ ਕੇ ਕਿਸਾਨ ਆਗੂ ਨਾਰਾਜ਼ ਨਜ਼ਰ ਆ ਰਹੇ ਨੇ, ਆਓ ਸੁਣਦੇ ਹਾਂ।
ਸਾਹਿਬ ਕੋਲੇ ਆਏ ਸੀ, ਯੁੱਧਵੀਰ ਐਕਸੀਅਨ ਇੱਥੇ ਆ ਕੇ ਪਤਾ ਲੱਗਿਆ। ਚਲੋ ਵਧਾਈਆਂ ਵੀ ਦੇ ਦਿੱਤੀਆਂ ਐਸਡੀਓ ਤੋਂ ਐਕਸੀਅਨ ਬਣੇ ਨੂੰ ਆਂਹਦੇ 3 ਸਾਲ ਹੋ ਗਏ। ਆਂਹਦੇ ਜੀ ਮੇਰੇ ਕੋਲੇ ਵਾਧੂ ਚਾਰਜ ਹੈ। ਮੈਂ ਕਿਹਾ ਵੀ ਤੁਹਾਡੇ ਕੋਲੇ ਚਾਰਜ ਜ਼ਰੂਰ ਵਾਧੂ ਹੈ, ਪਰ ਲਾਈਟ ਵਾਧੂ ਹੈ ਨਹੀਂ ਸਰਕਾਰ ਕੋਲੇ। ਚਲੋ ਉਹ ਆਂਹਦੇ ਮੈਂ ਐਸਡੀਓ ਘੱਲਦਾ ਹਾਂ, ਤੇ ਉਹਨਾਂ ਨੇ ਘੱਲਿਆ ਨਹੀਂ। ਜਦੋਂ ਅਸੀਂ ਇੱਥੇ ਆਏ, ਕਿਸੇ ਕਮਰੇ 'ਚ ਇੱਕ ਦੋ 'ਚ ਮੁਲਾਜ਼ਮ ਸੀ ਤੇ ਲਾਈਟ ਚੱਲਦੀ ਸੀ, ਏਸੀ ਚੱਲਦੇ ਸੀ, ਤੌਲਗੇ ਤੇ ਚੱਲੀ ਜਾਂਦਾ ਸੀ ਏਸੀ। ਨਾ ਤਾਂ ਸਾਡੇ ਘਰਾਂ 'ਚ ਲਾਈਟ ਮਿਲਦੀ ਹੈ, ਨਾ ਸਾਡੇ ਝੋਨੇ ਨੂੰ। ਨਹਿਰੀ ਮਹਿਕਮੇ ਦੀਆਂ ਕੱਸੀਆਂ ਬੰਦ ਆ, ਕਿਸਾਨ ਦੁਖੀ ਆ। ਕੋਈ ਤਾਂ ਵਿਚਾਰਾ ਦੁਖੀ ਹੋਇਆ ਮੋਟਰਸਾਈਕਲ ਚਲਾਈ ਜਾਂਦਾ ਝੋਨੇ 'ਚ, ਕੋਈ ਨਰਮਾ ਵਾਹੀ ਜਾਂਦਾ, ਕੋਈ ਕੁਛ ਤੇ ਕੋਈ ਕੁਛ। ਤੇ ਸਾਡਾ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਤੇ ਇਹਦੇ ਜਿਹੜੇ ਚੇਲੇ ਚੌਟੇ ਆ, ਲਾਲੀ ਕਰਮਗੜ੍ਹ, ਹਰਪ੍ਰੀਤ ਮਾਨ ਕਰਮਗੜ੍ਹ ਵਾਲਾ, ਕੋਲਿਆਂ ਵਾਲੀ ਵਾਲਾ ਬਾਈ ਦੀਪਾ, ਇੱਕ ਉਹਦੇ ਨਾਲ ਹੋਰ ਬੰਦਾ ਆਦੇ ਜੀ ਇਸ ਦਾ ਸਭ ਤੋਂ ਵੱਡਾ ਪੋਸਟਰ ਛਾਪਤਾ ਕਿਸਾਨ ਮੇਲਾ। ਮੇਰੇ ਨਾਲ ਵੀ ਸੰਪਰਕ ਕਰਿਆ, ਮੇਰੇ ਸੱਜਣਾ, ਮੈਂ ਵਧਾਈਆਂ ਦਿੰਨਾ। ਪਰ ਕਾਹਦਾ ਕਿਸਾਨ ਮੇਲਾ? ਕਿਸਾਨਾਂ ਦਾ ਮੇਲਾ ਤਾਂ ਸੜਕਾਂ ਤੇ ਲਵਾਤਾ। ਰਾਤ ਥੇੜੀ ਧਰਨਾ ਸੀ 25 ਪਿੰਡਾਂ 'ਚ ਕਿਸਾਨਾਂ ਦੇ। ਅੱਜ ਜਿਹੜੇ ਕਿ ਮੈਨੂੰ ਫੋਨ ਆਏ ਐ, ਦੱਸੋ ਝੋਨਾ ਬੀਜਣ ਕੇ ਨਾ। ਖੁੱਡੀਆਂ ਸਾਹਿਬ, ਮੇਲਾ ਕਿਸਾਨਾਂ ਦਾ ਨਹੀਂ, ਮਸੇਲਾ ਮੇਲਾ ਰੁਪਈਏ ਇਕੱਠੇ ਕਰਨ ਦਾ। ਆਂਹਦੇ ਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ ਕਰਦੀ ਮੇਲਾ ਮੇਲਾ ਤੇ ਪੱਲੇ ਨਹੀਂ ਧੇਲਾ। ਪਰਚੀਆਂ ਕੱਟੀ ਜਾਂਦੇ ਐ ਜੌਂਡੀਅਰ ਏਜੰਸੀ ਵਾਲਿਆਂ ਤੋਂ, ਸਟਾਲ ਲਾਉਣ ਤੋਂ, ਟਰੈਕਟਰਾਂ ਵਾਲਿਆਂ ਤੋਂ, ਕੰਪੈਨਾਂ ਵਾਲਿਆਂ ਤੋਂ, ਕੰਪਿਊਟਰ ਕਿਰਾਇਆਂ ਵਾਲਿਆਂ ਤੋਂ, ਬਾਇਰ ਕੰਪਨੀ ਤੋਂ, ਟਾਟਾ ਤੋਂ, ਸਪਰੇਆਂ ਵਾਲਿਆਂ ਤੋਂ, ਰੇਹਾਂ ਵਾਲਿਆਂ ਤੋਂ। ਸਟਾਲ ਲਾਉਣ ਦਾ ਦਾਣਾ ਮੰਡੀ ਸਾਡੀ ਕਿਸਾਨਾਂ ਦੀ। ਕਿਸਾਨ ਸਟਾਲ ਵੇਖਦੇ ਆ ਵੀ ਫਰੰਟ ਤੇ ਲਾਉਣਾ ਹੈ, ਕਿਹੜਾ ਟੈਂਟ ਲਾਉਣਾ ਹੈ, ਕਿੰਨੇ ਚ ਲੱਗਣਾ ਹੈ।
ਸਟਾਲ ਵੇਖਦੇ ਆ ਜੀ, ਸਟਾਲ।
ਕਾਰ ਬਾਜ਼ਾਰ ਵਾਲਿਆਂ ਤੋਂ ਪੈਸੇ ਇਕੱਠੇ ਕਰਦੇ ਆ।
ਮੰਤਰੀ ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੇ ਹੋਰਡਿੰਗਾਂ ਦੇ ਉੱਤੇ, ਖੇਤੀਬਾੜੀ ਮੰਤਰੀ ਦੀਆਂ ਵੀ ਲੱਗੀਆਂ।
ਲੱਗਣ। ਮੈਂ ਆਣਾ ਮੰਤਰੀ ਸਾਹਿਬ ਪਤੀਲਿਆਂ ਤੇ ਵੀ ਫੋਟੋ ਲਵਾ ਲੇ, ਮੰਤਰੀ ਸਾਹਿਬ ਮੋਟਰਾਂ ਤੇ ਵੀ ਲਵਾ ਲੇ, ਸਾਨੂੰ ਉਹਦੀ ਫੋਟੋ ਨਾਲ ਥੋੜਾ ਅਲਰਜੀ ਹੈ।
ਇਹ ਸਰਕਾਰ ਨੂੰ ਨਹੀਂ ਦਿਸਦਾ।
ਸਾਨੂੰ ਤਾਂ ਅਲਰਜੀ ਹੈ ਜਦੋਂ ਸਾਡੀ ਲਾਈਟ 1.5 ਘੰਟੇ ਤੋਂ ਜਾ ਵੜਦੀ ਹੈ, 8 ਘੰਟੇ ਦੀ ਥਾਂ। ਸਾਨੂੰ ਅਲਰਜੀ ਹੈ ਜਿਹੜੇ 40 ਸੈਂਪਲ ਭਰੇ ਡੀਏਪੀ ਦੇ ਮੰਤਰੀ ਦਾ ਮੈਂ ਭਰਾਏ ਆ ਤੇ 26 ਕੇ 35 ਫੇਲ ਆ ਉਹਦੇ ਚੋਂ। ਸੁਸਾਇਟੀਆਂ 'ਚ ਜਿਹੜੀ ਡੀਏਪੀ ਆਈ ਆ, ਉਹ ਰੇਤਾ ਹੀ ਪੂਆ ਤਾਂ ਯਾਰ ਇਹਨਾਂ ਨੂੰ ਬਦਲਾ ਵਾਲਿਆਂ ਨੇ ਰੇਤਾ ਪਾਇਆ, ਤੁਸੀਂ ਰੇਤਾ ਵਾਹਣਾਂ 'ਚ ਡੀਏਪੀ ਦੀ ਥਾਂ ਤੇ। ਸਾਨੂੰ ਅਲਰਜੀ ਆ ਜਿਹੜੀ ਮੱਕੀ ਰੁੜੀ ਜਾਂਦੀ ਆ, ਸਾਨੂੰ ਸਰਕਾਰ ਤੋਂ ਅਲਰਜੀ ਨਹੀਂ, ਸਾਨੂੰ ਅਲਰਜੀ ਹੈ ਜਿਹੜੇ ਮੋਘੇ ਬੰਦ ਪਏ ਆ ਦਾ ਮੈਂ ਟੇਲਾਂ ਤੇ ਪਾਣੀ ਘੱਲਤਾ। ਸਾਡੇ ਸੱਪ ਲੜਦਾ, ਸਾਡੇ ਸੱਪ ਲੜਦਾ ਜਦੋਂ ਭਗਵੰਤ ਮਾਨ ਪ੍ਰੈਸ ਕਾਨਫਰੰਸ 'ਚ ਤੁਹਾਡੇ ਵਰਗੇ ਪੱਤਰਕਾਰ ਭਾਈਚਾਰਾ ਸਾਹਮਣੇ ਆਂਹਦਾ ਆ ਜੀ ਮੈਂ ਐਸਸੀ ਸਾਹਿਬ ਫਲਾਣੇ ਦਫ਼ਤਰ 'ਚ ਫੋਨ ਲਾਇਆ, ਲਾਈਟ ਕਿੰਨੇ ਦੀ ਵੇਚਤੀ? ਉਹਦਾ ਇੰਨੇ ਕਰੋੜ ਦੀ। ਉਹ ਜੰਮ ਜੰਮ ਵੇਚ ਲਾਈਟ, ਜੇ ਤੂੰ ਲਾਈਟ ਵੇਚੀ ਆ ਤਾਂ ਬੇਬੇ ਨੇ ਵੀ ਪਰਸ 55,000 ਦਾ ਲਿਆ, ਦੇ ਵੀਡੀਓ ਆਈ ਆ। ਭੈਣ ਦੇ ਵੀ ਹੀਰਿਆਂ ਦੀ ਗੁੱਠੀ ਪਾਈ ਆ 3 ਕਰੋੜ ਦੀ, ਡਾਕਟਰਨੀ ਦੇ ਵੀ ਸੈੱਟ ਪਾਇਆ। ਪਾ ਭਰਾਵਾ, ਤੂੰ ਮੁੱਖ ਮੰਤਰੀ ਆ। ਓਏ ਇਹਨਾਂ ਦੀਆਂ ਸੁਸਾਇਟੀਆਂ ਦੇ ਦਫ਼ਤਰਾਂ 'ਚ ਆਏ ਆ ਸੰਮਣ, ਦਾਦੇ ਨੇ 25,000 ਚੱਕਿਆ ਸੀ ਤੇ 2.5 ਲੱਖ ਦੀ ਰਿਕਵਰੀ ਦਾ ਸੁਸਾਇਟੀਆਂ ਨੇ ਸੰਮਣ ਘੱਲੇ ਆ। ਭਗਵੰਤ ਮਾਨ ਸਰਕਾਰ 'ਚ ਬੈਂਕਾਂ ਨੂੰ ਕੁਰਕੀਆਂ ਆਉਂਦੀਆਂ। ਪਹਿਲਾਂ ਕਿਸਾਨ ਨੂੰ ਜ਼ਮੀਨ ਤੇ ਪੈਸੇ ਮਿਲਦੇ ਸੀ, ਉਹ ਲੈਂਦੇ ਨਹੀਂ ਸੀ। ਜਦੋਂ ਫਸਲ ਮਰ ਜਾਂਦੀ, ਝੋਨਾ 25 ਮਣ 30 ਮਣ ਚ ਰਹਿ ਜੂਗਾ ਸਾਡਾ, ਆਪਣੇ ਤਾਂ ਹੋਣਾ ਹੀ ਨਹੀਂ। ਵਾਹੀ ਜਾਂਦੇ ਵਾਲੇ ਤਾਂ ਨਰਮੇ ਨੂੰ ਏਡੇ ਏਡੇ ਨੂੰ ਗੁਲਾਬੀ ਸੁੰਡੀ ਪੈ ਗਈ, ਉਹ ਹੋਣਾ ਹੀ ਨਹੀਂ ਤੇ ਕਰਜ਼ੇ ਹੀ ਚੜ੍ਹਨੇ ਨਾ ਸਿਰ। ਫਿਰ ਇਹ ਖੁਦਕੁਸ਼ੀ ਕਰਨਗੇ ਜਦੋਂ ਮੁੜੇ ਨਾ, ਜਦੋਂ ਲੋਕ ਆ ਕੇ ਬਾਹਰ ਕੇ ਨੱਚੇ, ਆੜ੍ਹਤੀਏ ਦੇ ਵੀ ਦੇਣੇ, ਬੈਂਕ ਦੇ ਵੀ ਦੇਣੇ। ਹਜੇ ਆਦੇ ਜੀ ਕਿਸਾਨ ਨੇ ਐਂ ਕਰਤਾ। ਫਿਰ ਇਹ ਆਦਾ ਦਰਖਤ ਲਾ ਲਓ, ਫਾਹਾ ਲੈ ਲਗੇ ਦਰਖਤ ਤੇ, ਦਰਖਤ ਤਾਂ ਲਾਈ ਜਾਂਦੇ ਆ, ਬੂਟੇ ਵੀ ਲਾਏ ਆ, ਬਾਗ ਉਹ ਨਹਿਰੀ ਪਾਣੀ ਬਿਨਾ ਸਾਰਾ ਹਬੋਰ ਏਰੀਆ ਮਾਰਤਾ ਤੇ ਉਹਨਾਂ ਟੇਲਾਂ ਤੇ ਪਾਣੀ ਆ ਹਬੋਰ ਏਰੀਏ 'ਚ ਬਾਗ ਪੱਟਣੇ ਪੈ ਗਏ ਪਾਣੀ ਦੀ ਕਿੱਲਤ ਕਰਕੇ। ਦੱਸੋ ਦਰਖਤ ਕੋਠਿਆਂ ਤੇ ਲਾ ਲਗੇ।
ਪ੍ਰਧਾਨ ਜੀ, ਕਿੰਨਾ ਪਾਣੀ ਮਿਲ ਰਿਹਾ ਜਿਹੜਾ ਬਿਜਲੀ ਤੇ ਮੋਟਰਾਂ ਤੇ ਚੱਲਦੀਆਂ ਜਿਹੜੀਆਂ?
1.5 ਘੰਟਾ ਜਦੋਂ ਕਿਆਰਾ 5 ਕਰਮਾ 7 ਕਰਮਾ ਜਾਂਦਾ, ਮੈਂ ਰੋਜ਼ ਗ੍ਰਿਡ ਤੇ ਜਾਂਦੇ ਸਾਡੇ ਬੰਦੇ, ਮੈਂ ਬਿਮਾਰ ਪਿਆ ਪਿਛਲੇ 15 ਦਿਨਾਂ ਤੋਂ। ਆ ਸਾਡਾ ਲੰਬੀ ਵਾਲਾ ਪ੍ਰਧਾਨ ਹੈ ਵਿਚਾਰਾ, ਬੱਚੇ ਜਿਉਣ ਇਹਦੇ ਮੁੰਡਾ ਮੇਰੇ ਪਿੰਡ ਦਾ, ਗ੍ਰਿਡ ਤੇ 15 5 ਮਿੰਟਾਂ 'ਚ ਜਾ ਵੜਦਾ। ਸਾਡੇ ਪਿੰਡ ਦੇ ਭਰਾਵਾਂ ਨੇ 7 ਘੰਟੇ ਧੁੱਪੇ ਬੈਠੇ ਆਲ ਮਾਲੇ ਦੇ ਲੋਕ, ਤੇ ਜੇ ਹੀ ਗਿਆ ਇਹਨਾਂ ਦਾ ਗੱਲ ਸੁਣ 7 ਘੰਟਿਆਂ ਤੋਂ। ਅੱਜ ਮੈਂ ਤਾਂ ਨਹੀਂ ਸੜਕ ਤੇ ਭਾਈ, ਮੈਂ ਕਿਹਾ ਦਫ਼ਤਰ 'ਚ ਬੈਠੇ ਵੀ ਬਦਲਾ ਭਗਵੰਤ ਮਾਨ ਸਿਆ, ਤੇਰੇ ਏਸੀ ਚੱਲਦਾ, ਐਕਸੀਅਨ ਤਾਂ ਤੇਰਾ ਹੈ ਨਹੀਂ, ਫਿਰ ਅਸੀਂ ਤਾਂ ਵੇਚ ਕੇ ਤੂੰ ਸੱਥਾ ਜੋ ਚਲਾਉਣੀ ਸਰਕਾਰ, ਸਰਕਾਰ ਤੇਰੇ ਦਫ਼ਤਰਾਂ 'ਚੋਂ ਜੱਟ ਬੂਟ ਚਲਾਉਣਗੇ। ਪਹਿਲਾਂ ਕਿਸਾਨ ਖੁਦਕੁਸ਼ੀ ਕਰਦਾ ਸੀ, ਹੁਣ ਕੰਪਨੀਆਂ ਨੇ ਮਗਰ ਜਾਲ ਮਜ਼ਦੂਰਾਂ ਤੇ ਸਿੱਟਤਾ। ਕੁਰਕੀ ਆਈ ਆ ਮੇਲਾ ਸਿੰਘ ਦੀ ਬੈਂਕ ਦੀ।
ਖੇਤੀਬਾੜੀ ਮੰਤਰੀ ਦਾ ਹਲਕਾ ਵੀ ਹੈ ਤੇ ਉਹਦਾ ਜ਼ਿਲ੍ਹਾ ਵੀ ਹੈ, ਪਰ ਪੂਰੇ ਪੰਜਾਬ ਦਾ ਕੀ ਹਾਲ ਹੋਊ ਜੇ ਤੁਹਾਡਾ ਇਹ ਹਾਲ ਹੈ ਤਾਂ?
ਇੱਥੇ ਤਾਂ ਦਫ਼ਤਰ ਹੈ ਨਹੀਂ ਜੀ ਖੇਤੀਬਾੜੀ, ਮਲੋਟ 'ਚ ਦਫ਼ਤਰ ਹੈ ਨਹੀਂ ਖੇਤੀਬਾੜੀ ਦਾ।
ਹਾਲ ਮਾੜਾ, ਕੋਈ ਦਫ਼ਤਰ ਨਹੀਂ ਖੇਤੀਬਾੜੀ ਦਫ਼ਤਰ, ਉਹ ਰੇਸ਼ੀ ਚ ਐਸਡੀਐਮ ਦੀ ਰਿਹਾਇਸ਼ ਤੇ ਚੱਲੀ ਜਾਂਦਾ ਪਿਛਲੇ ਕਿੰਨੇ ਸਾਲਾਂ ਤੋਂ। ਆਪਾਂ ਲਾਈ ਖਬਰ ਤੁਹਾਨੂੰ ਭੇਜੀ ਮੈਂ ਉਹਦੇ ਮੁੱਦਾ, ਮੈਨੂੰ ਹੁਣ ਅਗਲੇ ਦਿਨ ਉਹਨੇ ਸੱਦ ਲਿਆ ਭਰਾ ਨੇ, ਬੀਡੀਪੀਓ ਸਾਹਿਬ ਨੇ, ਆਦਾ ਯਾਰ ਮੇਰਾ ਕੀ ਕਸੂਰ ਹੈ, ਮੇਰੀ ਤੂੰ ਰਿਹਾਇਸ਼ ਤੇ ਆ ਨਾ ਦਫ਼ਤਰ। ਮੈਂ ਕਿਹਾ ਤੁਸੀਂ ਚਿੱਠੀ ਕੱਢਤੀ ਵੀ ਖੇਤੀਬਾੜੀ ਜਾਂ ਤਾਂ ਕਮਿਊਨਿਟੀ ਹਾਲ ਚ ਲੈ ਜਾਓ ਜਾਂ ਸੜਕ ਤੇ ਸਮਾਨ ਰੱਖ ਦੂੰ, ਇਹ ਖੇਤੀਬਾੜੀ ਮਹਿਕਮਾ ਸਾਡਾ ਐ ਕਿਵੇਂ ਰੱਖ ਦੇਗਾ? ਉਹ ਆਦਾ ਯਾਰ ਮੈਂ ਜਵਾਕ ਕਿੱਥੇ ਭਾਵਾਂ? ਮੈਂ ਤੂੰ ਵੀ ਸਾਡਾ ਭਰਾ ਹੈ, ਤੂੰ ਮੁਲਾਜ਼ਮ ਹੈ, ਤੈਨੂੰ ਵੀ ਚਾਹੀਦੀ ਰਿਹਾਇਸ਼। 1 ਲੱਖ ਰੁਪਈਆ ਖੇਤੀਬਾੜੀ ਮੰਤਰੀ ਗ੍ਰਾਂਟ ਨਹੀਂ ਜਾਰੀ ਕਰਾ ਸਕਿਆ। ਉਹਨਾਂ ਨੂੰ ਮੇਰੀ ਗੱਲ ਹੋਈ, ਉਹ ਚੰਡੀਗੜ੍ਹ ਤੋਂ ਜਾ ਆਏ ਤੰਜੂ ਵਰਗੇ, ਚੀਫ ਸਾਹਿਬ ਵਰਗੇ, ਚਿੱਠੀਆਂ ਲਿਖ ਲਿਖ ਹੰਭ ਗਏ। ਆ ਜਿਹੜਾ ਦਾਣਾ ਮੰਡੀ 'ਚ ਹਾਰਟੀਕਲਚਰ ਦਫ਼ਤਰ, ਉਹਦੀ ਰਿਪੇਅਰ ਵਾਸਤੇ ਮੈਂ ਕਿਹਾ ਉੱਥੇ ਬਣਾ ਲਓ, ਕਿਸਾਨਾਂ ਨੂੰ ਆਉਣਾ ਸੌਖਾ, ਮਜ਼ਦੂਰਾਂ ਨੂੰ, ਕਿਸਾਨ ਬੀਬੀਆਂ ਨੂੰ ਕਈ ਚੀਜ਼ਾਂ ਵਾਸਤੇ ਆਉਣਾ ਪੈਂਦਾ ਤੁਹਾਡੇ ਮਹਿਕਮੇ 'ਚ। ਕਮਿਊਨਿਟੀ ਹਾਲ 'ਚ ਬਈ ਅਗਲਾ ਡੀਜੇ ਲਾਊਗਾ, ਵਿਆਹ ਕਰੂਗਾ, ਉੱਥੇ ਸਾਡੀਆਂ ਜਿਹੜੀਆਂ ਜੌਬ ਕਰਦੀਆਂ ਸਾਡੀਆਂ ਧੀਆਂ ਨਾ ਬਹਿਣਗੀਆਂ, ਉੱਥੇ ਦਾਰੂ ਵੀ ਚੱਲੂਗੀ ਜਦੋਂ ਵਿਆਹ ਦਾ ਮਾਹੌਲ ਹੋਇਆ, ਉੱਥੇ ਸਾਰਾ ਕੁਝ ਚੱਲੂਗਾ।
ਦੱਸੋ, ਕਦੇ ਆਦਾ ਮੈਂ ਮੱਛੀ ਪਲਾਟ ਦਾ ਕਰਤਾ, ਸਭ ਤੋਂ ਪੈਸੇ ਇਕੱਠੇ ਕਰੀ ਜਾਂਦੇ ਇਹਦੇ ਝੇਤੇ। ਕਾਰਪੋਰੇਟ ਸੈਕਟਰ ਦਾ ਮੇਲਾ ਇਹ, ਕਿਸਾਨਾਂ ਨੂੰ ਆਣਾ ਤਾੜੀਆਂ ਨਾ ਮਾਰੋ, ਭਲਾਈ ਜਾਣ ਵਾਲੇ ਗੋਪੀ ਨੂੰ ਵੀ ਆਣਾ ਐਵੇਂ। ਉਹ ਦੀਪਕ ਢਿੱਲੋਂ ਦੀਆਂ ਵੀਡੀਓ ਨਾ ਸ਼ੇਅਰ ਕਰਿਆ ਕਰ, ਜੱਟ ਦਾ ਪੁੱਤ ਆ, ਠੀਕ ਆ, ਤੂੰ ਮਸ਼ਹੂਰ ਹੋ ਗਿਆ। ਉਹ ਭਰਾਵਾ, ਉਹ ਚੱਲ ਮੁੰਡੇ ਦੇਵੇ, ਕੁੜੀਆਂ ਦੇਵੇ, ਪਰ ਸਾਨੂੰ ਲੱਕੜ ਦੇ ਮੁੰਡੇ ਨਾ ਦੇ।
ਮੁੰਡੇ ਦੇ ਅੱਜ ਕੱਲ੍ਹ ਦੇ।
ਪਹਿਲਾਂ ਸੋਚਿਆ ਕਰੋ ਵੀ ਕਿਸਾਨ ਦਾ ਕੀ ਹਾਲ ਆ, ਮਜ਼ਦੂਰ ਦਾ ਕੀ ਹਾਲ ਆ।
ਅੱਜ ਤੁਸੀਂ ਮਿਲੇ ਹੋ ਬਿਜਲੀ ਨੂੰ ਲੈ ਕੇ ਤੇ ਕੀ ਕਹਿਣਾ ਅਫਸਰਾਂ ਦਾ?
ਐਕਸੀਅਨ ਸਾਹਿਬ ਇੱਥੇ ਮਿਲੇ ਨਹੀਂ, ਫੋਨ ਤੇ ਗੱਲ ਹੋਈ ਹੈ ਯੁੱਧਵੀਰ ਨਾਲ। ਉਹ ਆਦਾ ਯਾਰ ਮੈਂ ਤਾਂ ਉੱਥੇ ਪੰਚਾਇਤਾਂ ਸੱਦੀ ਬੈਠਾ ਹਾਂ। ਉਹ ਪੰਚਾਇਤ ਉੱਥੇ ਵੀ ਆ ਸਿਆਪਾ ਹੀ ਕਰਨ ਗਈਆਂ ਵੀ ਭਾਈ ਲਾਈਟ ਦੇ ਦੇ ਜਿਹੜਾ ਅਸੀਂ ਇੱਥੇ ਕਰੀ ਜਾਂਦੇ ਆ। ਉਹ ਆਦਾ ਯਾਰ ਮੈਂ ਤਾਂ ਟਾਈਮ ਦੇਈ ਬੈਠਾ, ਜਾਂ ਤਾਂ ਇੱਥੇ ਆ ਜਾਓ ਤੇ ਜਾਂ ਮੈਂ ਐਸਡੀਓ ਘੱਲਦਾ। ਹੁਣ ਅਸੀਂ ਐਸਸੀ ਸਾਹਿਬ ਨਾਲ ਗੱਲ ਕਰੀ ਫੋਨ ਤੇ।